ਮੈਂ ਜਦੋਂ ਵੀ ਸ਼ਾਮ ਨੂੰ ਕੰਮ ਤੋਂ ਘਰ ਆਉਂਦਾ ਤਾਂ ਆਉਂਦੇ ਹੀ ਘਰ ਦੇ ਵਿੱਚ ਕਲੇਸ਼ ਪਿਆ ਹੋਣਾ। ਮੈਨੂੰ ਮਾਂ ਨੇ ਕਹਿਣਾ ਕਿ ਤੇਰੀ ਘਰਵਾਲੀ ਮੇਰੇ ਨਾਲ ਮੱਥਾ ਲਾਈ ਰੱਖਦੀ ਹੈ ਅਤੇ ਪੁੱਠਾ ਸਿੱਧਾ ਬੋਲਦੀ ਹੈ, ਕੰਮ ਦਾ ਡੱਕਾ ਨਹੀਂ ਤੋੜਦੀ, ਉਸ ਦੀ ਜ਼ਬਾਨ ਗਿੱਠ ਗਿੱਠ ਜਿੱਡੀ ਹੈ। ਫਿਰ ਅੱਗੋਂ ਮੇਰੀ ਘਰਵਾਲੀ ਨੇ ਕਹਿਣਾ, ਤੇਰੀ ਮਾਂ ਤਾਂ ਝੂਠ ਬੋਲਦੀ ਹੈ, ਇਹ ਤਾਂ ਮੇਰੇ ਤੋਂ ਲੱਗਦੀ ਹੈ ਤਾਂ ਕਰਕੇ ਮੇਰੇ ਖਿਲਾਫ ਭੜਕਾਉਂਦੀ ਰਹਿੰਦੀ ਹੈ। ਮੇਰੀ ਘਰਵਾਲੀ ਅਤੇ ਮਾਂ ਨੇ ਆਪਸ ਦੇ ਵਿੱਚ ਫਿਰ ਲੜਨ ਲੱਗ ਜਾਣਾ ਅਤੇ ਮੈਂ ਫੜ ਕੇ ਆਪਣੇ ਘਰਵਾਲੀ ਨੂੰ ਕੁੱਟਣ ਲੱਗ ਜਾਣਾ ਅਤੇ ਫਿਰ ਘਰਵਾਲੀ ਨੇ ਰੋਂਦੀ ਰੋਂਦੀ ਨੇ ਅੰਦਰ ਚਲੀ ਜਾਣਾ। ਵੱਡੀ ਭਾਬੀ ਨੇ ਪਤੀਲਾ ਚੁੱਕਣਾ ਅਤੇ ਚਾਹ ਧਰ ਦੇਣੀ। ਕਈ ਵਾਰੀ ਘਰਵਾਲੀ ਨੇ ਚਾਹ ਧਰਨ ਲੱਗਣਾ, ਪਰ ਵੱਡੀ ਭਾਬੀ ਨੇ ਪਤੀਲਾ ਹੱਥੋਂ ਖੋਹ ਲੈਣਾ ਕਿ ਜਾ ਭੈਣੇ, ਤੂੰ ਅੰਦਰ ਜਾ ਕੇ ਬਹਿ ਜਾ, ਰੌਲਾ ਨਾ ਪਾ, ਚਾਹ ਤਾਂ ਮੈਂ ਆਪੇ ਬਣਾ ਲੂੰ, ਤੁਹਾਡੀ ਤਾਂ ਨਿੱਤ ਦਾ ਕੰਜਰਖਾਨਾ ਹੈ, ਤੁਹਾਡੇ ਪਿੱਛੇ ਅਸੀਂ ਭੁੱਖੇ ਥੋੜ੍ਹੀ ਬੈਠੇ ਰਹਾਂਗੇ। ਮੈਂ ਚਾਹ ਦੀ ਘੁੱਟ ਪੀ ਕੇ ਅੱਕੇ ਅਕਾਏ ਨੇ ਫਿਰ ਬਾਹਰ ਕੰਮ 'ਤੇ ਚਲੇ ਜਾਣਾ ਅਤੇ ਫਿਰ ਸ਼ਾਮ ਨੂੰ ਘਰ ਵੜਨਾ। ਘਰ ਆਉਣ 'ਤੇ ਘਰਵਾਲੀ ਨੇ ਕਈ ਵਾਰੀ ਚਿੜ-ਚਿੜ ਕਰਨੀ ਤਾਂ ਮੈਂ ਫਿਰ ਫੜ ਕੇ ਕੁੱਟ ਸੁੱਟਣੀ, ਕਿਉਂਕਿ ਮਾਂ ਦੀਆਂ ਕਹੀਆਂ ਗੱਲਾਂ ਮੈਨੂੰ ਸੱਚ ਲੱਗਦੀਆਂ ਹੁੰਦੀਆਂ ਅਤੇ ਮੇਰੀ ਘਰਵਾਲੀ ਦੀਆਂ ਝੂਠ। ਇਹ ਕੰਮ ਤੋਂ ਟਲਦੀ ਸਾਰਾ ਦਿਨ ਬਹਾਨੇ ਬਣਾਉਂਦੀ ਰਹਿੰਦੀ। ਫਿਰ ਮੇਰੇ ਘਰ ਪੁੱਤਰ ਨੇ ਜਨਮ ਲਿਆ। ਜਨਮ ਉਸ ਦੇ ਨਾਨਕੇ ਪਿੰਡ ਹੀ ਹੋਇਆ। ਜਨਮ ਤੋਂ ਹੀ ਮੁੰਡੇ ਨੂੰ ਪੀਲੀਆ ਹੋ ਗਿਆ। ਉਸ ਦੇ ਨਾਨਕਿਆਂ ਨੇ ਬਹੁਤ ਇਲਾਜ ਕਰਵਾਇਆ, ਜਿੰਨੀ ਕੁ ਉਹਨਾਂ ਦੀ ਵਾਹ ਲੱਗਦੀ ਸੀ ਓਨੀ ਹੀ ਕੀਤੀ, ਕਿਉਂਕਿ ਪੈਸਿਆਂ ਵੱਲੋਂ ਉਹਨਾਂ ਦਾ ਹੱਥ ਥੋੜ੍ਹਾ ਜਿਹਾ ਤੰਗ ਹੀ ਸੀ। ਪਰ ਇਲਾਜ ਕਰਾਉਣ ਦੇ ਬਾਵਜੂਦ ਵੀ ਮੁੰਡਾ ਬਚ ਨਾ ਸਕਿਆ, ਕਿਉਂਕਿ ਡਾਕਟਰ ਕਹਿੰਦੇ ਕਿ ਇਸ ਨੂੰ ਕਿਸੇ ਵੱਡੇ ਹਸਪਤਾਲ ਵਿੱਚ ਲੈ ਜਾਓ, ਪਰ ਉਹਨਾਂ ਕੋਲ ਇੰਨਾ ਪੈਸਾ ਨਹੀਂ ਸੀ ਕਿ ਉਹ ਕਿਸੇ ਚੰਗੇ ਹਸਪਤਾਲ ਵਿੱਚ ਲੈ ਜਾਂਦੇ, ਉਸ ਦਾ ਇਲਾਜ ਕਰਾ ਸਕਦੇ। ਮੇਰੇ ਘਰ ਦਾ ਇੱਕ ਵੀ ਜੀਅ ਮੇਰੇ ਮੁੰਡੇ ਦੇ ਮਗਰ ਨਹੀਂ ਗਿਆ, ਕਿਉਂਕਿ ਉਹਨਾਂ ਨੂੰ ਸ਼ਾਇਦ ਇਹ ਸੀ ਕਿ ਜੇ ਅਸੀਂ ਗਏ ਤਾਂ ਪੈਸੇ ਲਾਉਣੇ ਪੈਣਗੇ। ਪੈਸਿਆਂ ਦੇ ਵੱਲੋਂ ਕੋਈ ਉਸ ਦਾ ਪਤਾ ਲੈਣ ਨਾ ਗਿਆ। ਮੈਂ ਇੱਕ ਦੋ ਵਾਰੀ ਗਿਆ, ਪਰ ਮੇਰੇ ਕੋਲ ਕੋਈ ਪੈਸਾ ਧੇਲਾ ਨਹੀਂ ਹੁੰਦਾ ਸੀ। ਮੈਨੂੰ ਘਰ ਦੇ ਬਸ ਕਿਰਾਏ ਜੋਗੇ ਹੀ ਪੈਸੇ ਦਿੰਦੇ ਸਨ, ਕਿਉਂਕਿ ਉਸ ਵਕਤ ਮੇਰਾ ਕੋਈ ਆਪਣਾ ਕਾਰੋਬਾਰ ਨਹੀਂ ਸੀ। ਮੈਂ ਤਾਂ ਵੱਡੇ ਭਰਾ ਦੇ ਕਹਿਣ ਅਨੁਸਾਰ ਹੀ ਸਾਰੇ ਘਰ ਦੇ ਕੰਮ ਕਰਦਾ। ਸਾਰਾ ਪੈਸਾ ਧੇਲਾ ਵੱਡੇ ਭਰਾ, ਭਾਬੀ ਅਤੇ ਮੇਰੀ ਮਾਂ ਤਿੰਨਾਂ ਜਣਿਆਂ ਦੇ ਹੱਥ ਵਿੱਚ ਹੁੰਦਾ ਸੀ। ਮੇਰੀ ਮਾਂ ਅਤੇ ਭਾਬੀ ਦੀ ਬਹੁਤ ਜ਼ਿਆਦਾ ਬਣਦੀ ਸੀ, ਸਮਝੋ ਕਿ ਇੱਕ ਦੂਸਰੇ ਤੋਂ ਬਿਨਾਂ ਇੱਕ ਮਿੰਟ ਵੀ ਨਹੀਂ ਸੀ ਰਹਿ ਸਕਦੀਆਂ। ਉਹਨਾਂ ਦੋਨਾਂ ਨੇ ਇਕੱਠੇ ਕੰਮ ਕਾਰ ਨਿਬੇੜ ਵਿਹਲੇ ਹੋ ਕੇ ਗੱਲਾਂ ਜੁਟ ਜਾਣਾ। ਜੇਕਰ ਭਾਬੀ ਦਾ ਕਦੇ ਕੰਮ ਕਰਨ ਨੂੰ ਦਿਲ ਨਾ ਕਰਨਾ ਤਾਂ ਮਾਂ ਨੇ ਝੱਟ ਸਾਰੇ ਕੰਮ ਕਰ ਦੇਣੇ। ਜੇ ਕਦੇ ਮੇਰੀ ਘਰਵਾਲੀ ਬਿਮਾਰ ਹੋ ਜਾਂਦੀ ਤਾਂ ਮਾਂ ਇੱਕ ਵੀ ਕੰਮ ਨਾ ਕਰਵਾਉਂਦੀ। ਮੇਰੀ ਘਰਵਾਲੀ ਨੇ ਮੇਰੇ ਕੋਲ ਫਿਰ ਮਾਂ ਦੀ ਸ਼ਿਕਾਇਤ ਲਗਾਉਣੀ ਕਿ ਤੁਹਾਡੀ ਮਾਂ ਮੇਰੇ ਨਾਲ ਦਵੰਜ ਕਰਦੀ ਹੈ, ਪਰ ਵੱਡੀ ਜਠਾਣੀ ਦੇ ਨਾਲ ਸਾਰੇ ਕੰਮ ਕਰਵਾਉਂਦੀ ਹੈ।
ਉਹ ਵੱਡੀ ਭੈਣ ਜੀ ਦਾ ਜ਼ਿਆਦਾ ਕਰਦੀ ਹੈ, ਮੈਨੂੰ ਤਾਂ ਬਸ ਘਰੇ ਦੇਖ ਨਹੀਂ ਸਿਖਾਉਂਦੀ। ਪਤਾ ਨਹੀਂ ਮੈਂ ਮਾਂ ਦੀਆਂ ਅੱਖਾਂ ਦੇ ਵਿੱਚ ਕਿਉਂ ਰੜਕਦੀ ਹਾਂ। ਮੈਂ ਫਿਰ ਆਪਣੇ ਘਰਵਾਲੀ ਨੂੰ ਭੱਜ ਕੇ ਪੈ ਜਾਣਾ। ਮੈਂ ਕਹਿਣਾ ਕਿ ਤੇਰੀ ਮਾਂ ਦੇ ਨਾਲ ਬਣਦੀ ਨਹੀਂ, ਤਾਂ ਹੀ ਮਾਂ ਫਿਰ ਤੈਨੂੰ ਚੰਗਾ ਨਹੀਂ ਸਮਝਦੀ। ਜੇਕਰ ਤੂੰ ਬਣਾ ਕੇ ਰੱਖੇਂ ਤਾਂ ਤੈਨੂੰ ਵੀ ਮਾਂ ਚੰਗੀ ਸਮਝੇ। ਚੰਗੀ ਤੂੰ ਆਪ ਨਹੀਂ ਤੇ ਸਾਰਾ ਦਿਨ ਗੱਲਾਂ ਮਾਂ ਦੀਆਂ ਕਰਦੀ ਰਹਿੰਦੀ ਹੈ। ਮੇਰੇ ਘਰਵਾਲੀ ਨੇ ਕਹਿਣਾ ਕਿ ਨਹੀਂ, ਮਾਂ ਮੇਰੇ ਨਾਲ ਵਿਤਕਰਾ ਕਰਦੀ ਹੈ ਤੇ ਪਤਾ ਨਹੀਂ ਇਹ ਵਿਤਕਰਾ ਕਿਉਂ ਕਰਦੀ ਹੈ। ਘਰਵਾਲੀ ਦੇ ਵਾਰ-ਵਾਰ ਕਹਿਣ 'ਤੇ ਵੀ ਮੈਂ ਉਹਦੀ ਕੋਈ ਗੱਲ ਨਾ ਸੁਣਨੀ ਤੇ ਹਮੇਸ਼ਾ ਉਸ ਨੂੰ ਹੀ ਦੋਸ਼ ਦੇਣਾ ਤੇ ਕਹਿਣਾ, ਸਾਰਾ ਦਿਨ ਵਿਹਲੀ ਨੂੰ ਗੱਲਾਂ ਹੀ ਬਣਾਉਣੀਆਂ ਆਉਂਦੀਆਂ ਹਨ, ਹੋਰ ਤੈਨੂੰ ਕੋਈ ਕੰਮ ਵੀ ਹੈ? ਕੋਈ ਕੰਮ ਦਾ ਡੱਕਾ ਤੋੜ ਲਿਆ ਕਰ। ਵੱਡੀ ਭਾਬੀ ਤੇ ਮਾਂ ਸਾਰਾ ਦਿਨ ਕੰਮ ਕਰਦੀਆਂ, ਤੈਨੂੰ ਉਹਨਾਂ ਵੱਲ ਵੇਖ ਕੇ ਅਕਲ ਨਹੀਂ ਆਉਂਦੀ ਕਿ ਤੂੰ ਕੋਈ ਕੰਮ ਕਰ ਲਿਆ ਕਰ। ਉਸ ਨੇ ਬਹੁਤ ਕਹਿਣਾ ਕਿ ਮੈਂ ਸਾਰੇ ਕੰਮ ਕਰਕੇ ਆਈ ਹਾਂ, ਬਸ ਪਤਾ ਨਹੀਂ ਕਿਉਂ ਮੇਰੇ ਕੀਤੇ ਕੰਮ ਦਾ ਨਾਂ ਹੀ ਨਹੀਂ ਹੁੰਦਾ। ਜਦੋਂ ਤੁਸੀਂ ਘਰੇ ਆਉਂਦੇ ਹੋ ਤਾਂ ਉਦੋਂ ਮਾਂ ਪਤਾ ਨਹੀਂ ਕਿਉਂ ਇਹ ਕਹਿਣ ਲੱਗ ਜਾਂਦੀ ਹੈ, ਸਾਰੇ ਦਿਨ ਦੀ ਵਿਹਲੀ ਹੈ, ਜਦੋਂ ਕਿ ਮੈਂ ਆਪਣੇ ਵੰਡੇ ਸਾਰੇ ਕੰਮ ਕਰ ਲੈਂਦੀ ਹਾਂ ਤੇ ਵੱਡੀ ਭੈਣ ਜੀ ਜਾਣ ਬੁੱਝ ਕੇ ਤੁਹਾਨੂੰ ਵਿਖਾ ਵਿਖਾ ਕੇ ਕੰਮ ਕਰਦੀ ਹੈ। ਜਿਹੜਾ ਕੰਮ ਮੇਰਾ ਕੀਤਾ ਵੀ ਹੁੰਦਾ, ਉਹ ਕੰਮ ਨੂੰ ਦੂਜੀ ਵਾਰ ਕਰਨ ਲੱਗ ਜਾਂਦੀ ਹੈ। ਮੈਂ ਕਿਹਾ, ਕਿਉਂ ਭਾਬੀ ਦੇ ਦਿਮਾਗ ਵਿੱਚ ਫਰਕ ਹੈ ਕਿ ਉਹ ਕੰਮ ਦੂਜੀ ਵਾਰ ਕਰਦੀ ਹੈ? ਮੈਂ ਹੌਲੀ-ਹੌਲੀ ਨਿਗਾਹ ਰੱਖਣੀ ਸ਼ੁਰੂ ਕਰ ਦਿੱਤੀ। ਇੱਕ ਦਿਨ ਮੈਂ ਦੇਖਿਆ ਕਿ ਮੇਰੀ ਪਤਨੀ ਭਾਂਡੇ ਮਾਂਜ ਕੇ ਕਮਰੇ ਵਿੱਚ ਚਲੀ ਗਈ। ਮੈਂ ਓਹਲੇ ਖੜ੍ਹਾ ਇਹ ਸਭ ਕੁਝ ਦੇਖ ਰਿਹਾ ਸੀ। ਜਦੋਂ ਮੈਂ ਸਾਹਮਣੇ ਆਇਆ ਤੇ ਭਾਬੀ ਨੇ ਸਾਰੇ ਉਹ ਭਾਂਡੇ ਫਿਰ ਟੋਕਰੀ 'ਚ ਢੇਰੀ ਕਰ ਦਿੱਤੇ ਤੇ ਵਿਹੜੇ ਵਿੱਚ ਬੈਠ ਕੇ ਮਾਂਜਣ ਲੱਗ ਪਈ। ਮੈਨੂੰ ਥੋੜ੍ਹਾ-ਥੋੜ੍ਹਾ ਸਮਝ ਆਉਣ ਲੱਗ ਪਿਆ ਕਿ ਕੰਮ ਘੱਟ ਤੇ ਦਿਖਾਵਾ ਜ਼ਿਆਦਾ ਹੋ ਰਿਹਾ ਹੈ। ਪਰ ਮੈਂ ਕਦੇ ਵੀ ਭਾਬੀ ਦੇ ਖਿਲਾਫ ਨਹੀਂ ਸੀ ਬੋਲਿਆ ਤੇ ਨਾ ਹੀ ਮੈਂ ਆਪਣੀ ਮਾਂ ਦੇ ਖਿਲਾਫ ਕੁਝ ਬੋਲਿਆ ਸੀ। ਮੈਂ ਸਾਰਾ ਗੁੱਸਾ ਆਪਣੀ ਘਰਵਾਲੀ 'ਤੇ ਹੀ ਕੱਢ ਦਿੰਦਾ। ਹੌਲੀ-ਹੌਲੀ ਇੱਕ ਦਿਨ ਕਰਕੇ ਮੈਨੂੰ ਗੱਲਾਂ ਸਮਝ ਆਉਣ ਲੱਗੀਆਂ, ਕਿਤੇ ਨਾ ਕਿਤੇ ਮੇਰੀ ਘਰਵਾਲੀ ਵੀ ਸੱਚ ਬੋਲ ਰਹੀ ਸੀ। ਫਿਰ ਮੈਂ ਕਈ ਵਾਰ ਚੋਰੀ ਛੁਪ ਕੇ ਦੇਖਣਾ। ਮੈਂ ਕਈ ਵਾਰੀ ਇਹ ਕਹਿ ਦੇਣਾ ਕਿ ਮੈਂ ਬਾਹਰ ਨੂੰ ਚੱਲਿਆ ਹਾਂ, ਪਰ ਮੈਂ ਗੇੜਾ ਦੇ ਕੇ ਫਿਰ ਘਰੇ ਹੀ ਆ ਜਾਣਾ। ਸਭ ਤੋਂ ਚੋਰੀ ਮੈਂ ਸਾਈਡ ਬੈਠ ਕੇ ਵੇਖਣਾ ਕਿ ਕੌਣ ਕੀ ਕਰ ਰਿਹਾ ਹੈ ਤੇ ਕੌਣ ਕੀ ਕਰ ਰਿਹਾ ਹੈ। ਮੇਰੀ ਘਰਵਾਲੀ ਨੇ ਸਾਰੇ ਕੰਮ ਕਰਨੇ, ਜਦੋਂ ਕੰਮ ਕਰਕੇ ਉਸਨੇ ਅੰਦਰ ਚਲੀ ਜਾਣਾ ਦੁਪਹਿਰ ਦੇ ਟਾਈਮ, ਤਾਂ ਮੈਂ ਉਦੋਂ ਸਭ ਦੇ ਸਾਹਮਣੇ ਆ ਜਾਣਾ ਤਾਂ ਮਾਂ ਨੇ ਕਹਿਣਾ ਕਿ ਸਾਰੇ ਕੰਮ ਤੇਰੀ ਭਰਜਾਈ ਨੇ ਕੀਤੇ ਨੇ।
ਇਹ ਤਾਂ ਸਵੇਰ ਦੀ ਪੱਖਾ ਚਲਾ ਕੇ ਪਈ ਹੈ। ਮੈਨੂੰ ਬਹੁਤ ਹੈਰਾਨੀ ਹੋਈ ਕਿ ਮਾਂ ਇਹੋ ਜਿਹੀਆਂ ਗੱਲਾਂ ਕਿਉਂ ਕਰਦੀ ਹੈ, ਜਦੋਂ ਕਿ ਕੰਮ ਤਾਂ ਸਾਰੇ ਮੇਰੀ ਘਰਵਾਲੀ ਨੇ ਕੀਤੇ ਹਨ। ਪਰ ਮੈਂ ਇਹ ਨਹੀਂ ਕਹਿ ਸਕਦਾ ਕਿ ਇਹ ਕੰਮ ਮੇਰੀ ਘਰਵਾਲੀ ਨੇ ਕੀਤੇ ਹਨ, ਕਿਉਂਕਿ ਉਹਨਾਂ ਨੂੰ ਇਹ ਸੀ ਕਿ ਮੈਂ ਤਾਂ ਉਸ ਵਕਤ ਘਰੇ ਹੀ ਨਹੀਂ ਸੀ, ਕਿਉਂਕਿ ਮੈਂ ਤਾਂ ਉਹਲੇ ਲੁਕਿਆ ਹੋਇਆ ਸੀ। ਇੱਦਾਂ ਹੀ ਟਾਈਮ ਬੀਤਦਾ ਗਿਆ। ਫਿਰ ਮੇਰੇ ਇੱਕ ਬੇਟੇ ਨੇ ਅਤੇ ਇੱਕ ਬੇਟੀ ਨੇ ਜਨਮ ਲਿਆ। ਮੇਰੇ ਘਰ ਦੋ ਬੱਚੇ ਹੋਏ। ਦੋਨਾਂ ਦੀ ਦੋ ਕੁ ਸਾਲ ਦੀ ਵਿੱਥ ਸੀ। ਦੋਨੋਂ ਬੱਚੇ ਇੱਕੋ ਜਿਹੇ ਸਨ। ਦੋਨਾਂ ਨੂੰ ਸੰਭਾਲਣਾ ਬਹੁਤ ਔਖਾ ਸੀ। ਪਰ ਮੇਰੀ ਮਾਂ ਨੇ ਕਦੇ ਵੀ ਮੇਰੇ ਬੱਚੇ ਨਹੀਂ ਸੰਭਾਲੇ ਸੀ। ਜਦ ਕਿ ਮੇਰੇ ਵੱਡੇ ਭਰਾ ਦੀਆਂ ਦੋ ਕੁੜੀਆਂ ਅਤੇ ਇੱਕ ਮੁੰਡਾ ਸੀ, ਤਿੰਨ ਬੱਚੇ ਸਨ। ਉਹਨਾਂ ਦੀ ਸਾਰੀ ਸਾਂਭ ਸੰਭਾਲ ਮੇਰੀ ਮਾਂ ਨੇ ਕੀਤੀ ਅਤੇ ਹੁਣ ਉਹ ਵੱਡੇ ਹੋ ਗਏ ਸੀ। ਹੁਣ ਵੀ ਉਹਨਾਂ ਦਾ ਸਾਰਾ ਕੰਮ ਕਰਦੀ, ਕੱਪੜਾ ਲੀੜਾ ਧੋਂਦੀ, ਪ੍ਰੈਸ ਕਰਦੀ, ਹੋਰ ਨਿੱਕੇ ਮੋਟੇ ਕੰਮ ਕਰਦੀ ਰਹਿੰਦੀ। ਪਰ ਫਿਰ ਵੀ ਕਦੇ ਵੀ ਉਹ ਉਹਨਾਂ ਨੂੰ ਇਹ ਨਾ ਕਹਿੰਦੀ ਕਿ ਮੈਂ ਤੁਹਾਡੇ ਕੰਮ ਕਰਦੀ ਹਾਂ। ਉਹਨਾਂ ਨੂੰ ਖਾਣਾ ਵੀ ਬਣਾ ਕੇ ਦਿੰਦੀ। ਕਈ ਵਾਰੀ ਵੱਡੀ ਭਾਬੀ ਵੀ ਬਣਾ ਦਿੰਦੀ, ਪਰ ਜ਼ਿਆਦਾਤਰ ਮਾਂ ਹੀ ਉਹਨਾਂ ਨੂੰ ਖਾਣ ਪੀਣ ਨੂੰ ਬਣਾ ਕੇ ਦਿੰਦੀ ਸੀ। ਪਰ ਜਦੋਂ ਕਦੇ ਮੇਰੇ ਨਿਆਣਿਆਂ ਨੇ ਕਹਿ ਦੇਣਾ ਕਿ ਦਾਦੀ ਸਾਨੂੰ ਭੁੱਖ ਲੱਗੀ ਹੈ, ਤਾਂ ਮਾਂ ਨੇ ਕਹਿਣਾ, ਜਾਓ ਆਪਦੀ ਮਾਂ ਕੋਲ। ਮੇਰੀ ਘਰਵਾਲੀ ਉਸ ਵਕਤ ਘਰ ਦੇ ਹੋਰ ਕੰਮ ਕਰਦੀ ਹੁੰਦੀ ਸੀ। ਕਈ ਵਾਰੀ ਘਰਵਾਲੀ ਕੱਪੜੇ ਧੋ ਰਹੀ ਹੁੰਦੀ ਅਤੇ ਨਿਆਣਿਆਂ ਨੇ ਖਾਣ ਦੀ ਜਿੱਦ ਕਰਨੀ। ਮੇਰੀ ਘਰਵਾਲੀ ਨੇ ਕਹਿਣਾ ਕਿ ਜਾਓ ਦਾਦੀ ਨੂੰ ਰਸੋਈ ਵਿੱਚੋਂ ਕੁਝ ਖਾਣ ਨੂੰ ਦੇ ਦੇਵੋ। ਪਰ ਮੇਰੀ ਸੱਸ ਗੱਲ ਸੁਣੀ ਨੂੰ ਅਣਸੁਣੀ ਕਰ ਦਿੰਦੀ ਅਤੇ ਬਸ ਬੱਚਿਆਂ ਨੂੰ ਇਹੀ ਕਹਿਣਾ ਕਿ ਜਾਓ ਆਪਣੀ ਮਾਂ ਨੂੰ ਕਹੋ ਕੁਝ ਖਾਣ ਨੂੰ ਦੇਵੇ, ਮੇਰੇ ਕੋਲ ਕੁਝ ਨਹੀਂ ਹੈਗਾ ਖਾਣ ਨੂੰ, ਮੈਂ ਤਾਂ ਅੱਜ ਆਪ ਠੀਕ ਨਹੀਂ, ਮੇਰੀ ਤਾਂ ਲੱਤ ਨੂੰ ਦਰਦ ਹੈ, ਮੈਂ ਹੁਣੇ ਹੀ ਆ ਕੇ ਲੰਮੀ ਪਈ ਹਾਂ, ਮੇਰੇ ਤੋਂ ਨਹੀਂ ਉੱਠਿਆ ਜਾਂਦਾ। ਮੇਰੇ ਵੱਡੇ ਭਰਾ ਦੇ ਬੱਚਿਆਂ ਨੇ ਜਦੋਂ ਮੇਰੀ ਮਾਂ ਦੇ ਕੋਲ ਬੈਠ ਕੇ ਕੁਝ ਖਾਣਾ ਤਾਂ ਉੱਤੋਂ ਮੇਰੇ ਬੱਚਿਆਂ ਨੇ ਵੀ ਆ ਜਾਣਾ। ਉਹਨਾਂ ਨੇ ਵੀ ਕਹਿਣਾ, ਦਾਦੀ ਸਾਨੂੰ ਵੀ ਕੁਝ ਖਾਣ ਨੂੰ ਦਿਓ, ਤਾਂ ਉਸਨੇ ਸਾਫ਼ ਮਨ੍ਹਾ ਕਰ ਦੇਣਾ, ਹੁਣ ਤਾਂ ਖਤਮ ਹੋ ਗਈ ਚੀਜ਼ੀ, ਆਪਣੀ ਮਾਂ ਨੂੰ ਕਹੋ ਕਿ ਉਹ ਬਣਾ ਕੇ ਦੇਵੇ। ਇਹ ਦੇਖ ਕੇ ਮੈਨੂੰ ਬਹੁਤ ਹੈਰਾਨੀ ਹੋਣੀ ਕਿ ਮਾਂ ਮੇਰੇ ਜਵਾਕਾਂ ਨਾਲ ਇੰਨਾ ਫਰਕ ਕਿਉਂ ਕਰਦੀ ਹੈ। ਫਿਰ ਮੈਨੂੰ ਅਹਿਸਾਸ ਹੋਣਾ ਕਿ ਮੇਰੇ ਘਰਵਾਲੀ ਸ਼ਾਇਦ ਸੱਚ ਹੀ ਬੋਲਦੀ ਸੀ, ਕਿਉਂਕਿ ਮਾਂ ਉਸ ਦੇ ਨਾਲ ਵੀ ਫਰਕ ਕਰਦੀ ਸੀ। ਪਰ ਮੈਂ ਆਪਣੀ ਘਰਵਾਲੀ ਦੀ ਕੋਈ ਗੱਲ ਨਹੀਂ ਸੀ ਸੁਣਦਾ। ਮੈਂ ਤਾਂ ਬਸ ਉਸ ਨੂੰ ਕੁੱਟਣ ਮਾਰਨ 'ਤੇ ਹੀ ਰਹਿੰਦਾ ਅਤੇ ਵੱਡੀ ਭਾਬੀ ਇਸ ਲਈ ਚੌਵੀ ਘੰਟੇ ਮਾਂ ਦੇ ਨਾਲ ਰਹਿੰਦੀ, ਕਿਉਂਕਿ ਮਾਂ ਉਸ ਨੂੰ ਬਹੁਤ ਜ਼ਿਆਦਾ ਚੰਗੀ ਲੱਗਦੀ ਸੀ ਅਤੇ ਉਸ ਦੇ ਘਰ ਵਾਲਾ ਵੀ ਉਸ ਦਾ ਬਹੁਤ ਕਰਦਾ ਸੀ। ਉਸ ਦੀ ਹਰ ਗੱਲ ਮੰਨਦਾ ਸੀ। ਪਰ ਮੈਨੂੰ ਕਦੇ ਆਪਣੇ ਘਰਵਾਲੀ 'ਤੇ ਬਹੁਤ ਤਰਸ ਆਉਣਾ ਕਿ ਮੈਂ ਤਾਂ ਕਦੇ ਵੀ ਉਹਦੀ ਕੋਈ ਗੱਲ ਨਹੀਂ ਸੀ ਮੰਨੀ, ਬਲਕਿ ਉਸ ਦੀ ਗੱਲ ਸੁਣਨ ਦੀ ਬਜਾਏ ਅੱਗੋਂ ਉਸ ਨੂੰ ਭੱਜ ਕੇ ਟੁੱਟ ਕੇ ਪੈ ਜਾਣਾ।
ਹੁਣ ਜਦੋਂ ਜਵਾਕਾਂ ਦੇ ਨਾਲ ਉਹ ਸਭ ਕੁਝ ਹੋਣ ਲੱਗਿਆ ਤਾਂ ਮੈਨੂੰ ਆਪਣੇ ਘਰਵਾਲੀ ਦੀ ਕਹੀ ਗੱਲ ਸੱਚੀ ਲੱਗਣ ਲੱਗੀ। ਹੌਲੀ-ਹੌਲੀ ਟਾਈਮ ਲੰਘਦਾ ਗਿਆ, ਬੱਚੇ ਵੱਡੇ ਹੋ ਗਏ, ਬੱਚਿਆਂ ਦੇ ਨਾਲ ਵਿਤਕਰੇ ਵੱਧਦੇ ਗਏ। ਇੱਕ ਦਿਨ ਮਜਬੂਰੀ ਵਿੱਚ ਆ ਕੇ ਮੈਨੂੰ ਇਹ ਫੈਸਲਾ ਲੈਣਾ ਪਿਆ ਕਿ ਹੁਣ ਮੈਨੂੰ ਵੱਖ ਹੋ ਜਾਣਾ ਚਾਹੀਦਾ ਹੈ, ਕਿਉਂਕਿ ਜੋ ਮੇਰੀ ਘਰਵਾਲੀ ਦੇ ਨਾਲ ਹੁੰਦਾ ਰਿਹਾ ਉਹ ਤਾਂ ਮੈਂ ਨਹੀਂ ਸੀ ਰੋਕ ਸਕਿਆ, ਪਰ ਜੋ ਬੱਚਿਆਂ ਦੇ ਨਾਲ ਹੁੰਦਾ ਸੀ ਉਹ ਮੇਰੇ ਤੋਂ ਬਰਦਾਸ਼ਤ ਨਾ ਹੋਇਆ। ਅਸੀਂ ਵੱਖੋ-ਵੱਖ ਹੋ ਗਏ। ਵੱਡੇ ਭਰਾ ਨੇ ਆਪਣਾ ਇੱਕ ਮੁੰਡਾ ਵਿਆਹ ਲਿਆ। ਮੁੰਡੇ ਦੇ ਵਿਆਹ ਤੋਂ ਬਾਅਦ ਉਹਨਾਂ ਦੇ ਘਰ ਦਾ ਮਾਹੌਲ ਪੂਰੀ ਤਰ੍ਹਾਂ ਬਦਲ ਗਿਆ। ਪਹਿਲਾਂ ਤਾਂ ਮੇਰੇ ਘਰਵਾਲੀ ਘਰ ਦੇ ਸਾਰੇ ਕੰਮ ਕਰਦੀ, ਪਰ ਨਾਂ ਮੇਰੀ ਭਰਜਾਈ ਦਾ ਹੁੰਦਾ ਸੀ। ਮੇਰੀ ਮਾਂ ਇਹੀ ਕਹਿੰਦੀ ਕਿ ਸਾਰੇ ਕੰਮ ਵੱਡੀ ਕਰਦੀ ਹੈ, ਛੋਟੀ ਤਾਂ ਡੱਕਾ ਨਹੀਂ ਤੋੜਦੀ। ਪਰ ਜਦੋਂ ਹੁਣ ਅਲੱਗ ਹੋ ਕੇ ਉਹਨਾਂ ਨੇ ਮੁੰਡਾ ਵਿਆਹ ਲਿਆ ਤਾਂ ਉਹ ਘੱਟ ਕੰਮ ਕਰਦੀ ਸੀ ਤੇ ਸਾਰੇ ਕੰਮ ਅਸਲ ਦੇ ਵਿੱਚ ਵੱਡੀ ਭਾਬੀ ਨੂੰ ਕਰਨੇ ਪੈਂਦੇ ਸੀ। ਹੁਣ ਵੱਡੀ ਭਾਬੀ ਨੂੰ ਪਤਾ ਲੱਗਿਆ ਕਿ ਜਦੋਂ ਸਾਰੇ ਘਰ ਦੇ ਕੰਮ ਕਰਨੇ ਪੈਂਦੇ ਹਨ ਤਾਂ ਕਿੰਨਾ ਔਖਾ ਹੁੰਦਾ ਹੈ। ਪਹਿਲਾਂ ਤਾਂ ਉਹ ਮੇਰੀ ਘਰਵਾਲੀ ਦੇ ਕੀਤੇ ਕਰਾਏ ਕੰਮ 'ਤੇ ਆਪਣਾ ਨਾਮ ਲਾਉਂਦੀ ਸੀ। ਸਵੇਰੇ ਉੱਠ ਕੇ ਚਾਹ ਬਣਾਉਣੀ, ਫਿਰ ਉਹ ਰੋਟੀ ਟੁੱਕ ਬਣਾਉਂਦੀ, ਉਸ ਤੋਂ ਬਾਅਦ ਉਸ ਦੀ ਨੂੰਹ ਸੁੱਤੀ ਰਹਿੰਦੀ ਸੀ। ਹੁਣ ਉਹ ਬਹੁਤ ਦੁਖੀ ਸੀ ਕਿ ਮੇਰੀ ਨੂੰਹ ਦਾ ਕੋਈ ਕੰਮ ਨਹੀਂ ਕਰਦੀ। ਉਹ ਤਾਂ ਉਦੋਂ ਉੱਠਦੀ ਹੈ ਜਦੋਂ ਮੈਂ ਘਰ ਦੇ ਸਾਰੇ ਕੰਮ ਨਿਬੇੜ ਲੈਂਦੀ ਹਾਂ। ਕਈ ਵਾਰੀ ਉਸ ਨੇ ਨੂੰਹ ਨੂੰ ਕਹਿਣਾ ਕਿ ਸਵੇਰੇ ਉੱਠ ਕੇ ਸਾਰੇ ਘਰ ਦੇ ਕੰਮ ਕਰਿਆ ਕਰ। ਅੱਗੋਂ ਨੂੰਹ ਦਾ ਜਵਾਬ ਸੀ, ਉਦੋਂ ਤੁਸੀਂ ਮੂੰਹ ਮੰਗਿਆ ਦਾਜ ਲਿਆ ਸੀ। ਮੈਂ ਦਾਜ ਇਸ ਲਈ ਲਿਆਈ ਸੀ ਕਿ ਮੈਂ ਰਾਜ ਕਰਾਂਗੀ। ਮੈਂ ਇਸ ਲਈ ਇੰਨਾ ਦਾਜ ਨਹੀਂ ਲਿਆਈ ਕਿ ਸਵੇਰੇ ਉੱਠ ਕੇ ਮੈਂ ਆਪਣੀ ਨੀਂਦ ਖ਼ਰਾਬ ਕਰਾਂ। ਉਦੋਂ ਤਾਂ ਤੁਸੀਂ ਇੱਕ ਵਾਰ ਵੀ ਨਹੀਂ ਕਿਹਾ ਕਿ ਭਾਈ ਸਾਨੂੰ ਦਾਜ ਨਹੀਂ ਚਾਹੀਦਾ, ਸਾਨੂੰ ਕੰਮ ਵਾਲੀ ਕੁੜੀ ਚਾਹੀਦੀ ਹੈ। ਉਦੋਂ ਤਾਂ ਤੁਸੀਂ ਮੂੰਹ ਪਾੜ ਕੇ ਆਖਦੇ ਸੀ ਕਿ ਸਾਨੂੰ ਆਹ ਚੀਜ਼ ਚਾਹੀਦੀ ਹੈ, ਸਾਨੂੰ ਆਹ ਚੀਜ਼ ਚਾਹੀਦੀ ਹੈ। ਤੁਸੀਂ ਇੱਕ ਵਾਰੀ ਵੀ ਕਿਹਾ ਕਿ ਭਾਈ ਸਾਨੂੰ ਕੁੜੀ ਕੰਮ ਵਾਲੀ ਚਾਹੀਦੀ ਹੈ? ਮੇਰੇ ਪਿਓ ਨੇ ਜੋ ਵੀ ਤੁਸੀਂ ਮੰਗਿਆ ਹਰ ਇੱਕ ਚੀਜ਼ ਦਿੱਤੀ। ਇਸ ਲਈ ਹੁਣ ਅੱਗੇ ਤੋਂ ਕਦੇ ਵੀ ਮੈਨੂੰ ਕੰਮ ਲਈ ਨਹੀਂ ਕਹਿਣਾ। ਮੇਰੀ ਭਰਜਾਈ ਦੀ ਬੋਲਤੀ ਬੰਦ ਹੋ ਗਈ ਸੀ ਤੇ ਉਹ ਚੁੱਪਚਾਪ ਸਾਰੇ ਕੰਮ ਕਰਦੀ। ਇੱਧਰ ਹੁਣ ਮੈਂ ਵੀ ਆਪਣਾ ਮੁੰਡਾ ਤੇ ਕੁੜੀ ਵਿਆਹ ਲਿਆ ਸੀ। ਸੁੱਖ ਨਾਲ ਨੂੰਹ ਵੀ ਚੰਗਿਆਈ ਤੇ ਜਵਾਈ ਵੀ ਚੰਗਾ ਟੱਕਰਿਆ। ਆਪਦੇ ਘਰੇ ਸੁਖੀ ਵੱਸਦੀ ਸੀ। ਮੇਰੀ ਸੱਸ ਦੇ ਨਾਲ ਪੂਰੀ ਬਣਦੀ ਸੀ। ਮੇਰੀ ਘਰਵਾਲੀ ਕਈ ਵਾਰੀ ਮੈਨੂੰ ਆਖਦੀ ਕਿ ਜੋ ਮੇਰੇ ਨਾਲ ਹੋਇਆ ਮੈਂ ਆਪਣੀ ਨੂੰਹ ਨਾਲ ਉਹ ਕਦੇ ਨਹੀਂ ਕਰਾਂਗੀ। ਦੋਨੋਂ ਸੱਸ ਨੂੰਹ ਰਲ ਕੇ ਕੰਮ ਕਰ ਲੈਂਦੀਆਂ। ਜੇਕਰ ਕਦੇ ਨੂੰਹ ਢਿੱਲੀ ਮੱਠੀ ਹੋ ਜਾਂਦੀ ਤਾਂ ਮੇਰੀ ਘਰਵਾਲੀ ਘਰ ਦੇ ਸਾਰੇ ਕੰਮ ਕਰ ਲੈਂਦੀ। ਪਰ ਮੇਰੀ ਘਰਵਾਲੀ ਨੇ ਇਹ ਨਹੀਂ ਕਿਹਾ। ਜੋ ਕੰਡੇ ਮੇਰੇ ਲੱਗਦੇ ਰਹੇ, ਜੋ ਦਰਦ ਮੇਰੇ ਦਿਲ ਵਿੱਚ ਹੁੰਦਾ ਰਿਹਾ, ਮੈਂ ਉਹ ਕਦੇ ਵੀ ਆਪਣੀ ਨੂੰਹ ਨੂੰ ਦਰਦ ਨਹੀਂ ਹੋਣ ਦੇਵਾਂਗੀ। ਮੈਂ ਆਪਣੀ ਨੂੰਹ ਦਾ ਦਿਲ ਕਦੇ ਨਹੀਂ ਦੁਖਾਵਾਂਗੀ। ਕਿਉਂਕਿ ਜੇਕਰ ਮੈਂ ਆਪਣੀ ਨੂੰਹ ਦਾ ਦਿਲ ਦੁਖਾਵਾਂਗੀ ਤਾਂ ਨਾਲ ਮੇਰੇ ਪੁੱਤ ਦਾ ਵੀ ਦਿਲ ਦੁਖੇਗਾ।
ਮੇਰਾ ਪੁੱਤ ਹਮੇਸ਼ਾ ਮੇਰੇ ਲਈ ਦੂਰ ਹੋ ਜਾਏਗਾ। ਉਸ ਟਾਈਮ ਮੈਨੂੰ ਯਾਦ ਹੋਣਾ ਕਿ ਮੈਨੂੰ ਜਿਸ ਟਾਈਮ ਆਪਣੀ ਪਤਨੀ ਦਾ ਸਾਥ ਦੇਣਾ ਚਾਹੀਦਾ ਸੀ, ਉਸ ਟਾਈਮ ਮੈਂ ਕਦੇ ਵੀ ਆਪਣੀ ਪਤਨੀ ਦਾ ਸਾਥ ਨਹੀਂ ਦਿੱਤਾ। ਪਰ ਮੇਰੀ ਮਾਂ ਨੇ ਮੇਰੀ ਪਤਨੀ ਦੇ ਨਾਲ ਵਿਤਕਰਾ ਜ਼ਰੂਰ ਕੀਤਾ। ਸ਼ਾਇਦ ਉਹ ਵਿਤਕਰਾ ਇਸ ਲਈ ਕਰਦੀ ਕਿ ਜੇਕਰ ਮੈਂ ਦੋਨੋਂ ਨੂੰਹਾਂ ਨੂੰ ਇੱਕੋ ਜਿੱਕਾ ਸਮਝਦੀ ਤਾਂ ਸ਼ਾਇਦ ਉਹ ਦੋਨੋਂ ਰਲ ਕੇ ਰਹਿਣਗੀਆਂ ਤੇ ਮੇਰੀ ਘਰ ਵਿੱਚ ਉਨੀ ਨਹੀਂ ਪੁੱਗਣੀ। ਮਾਂ ਨੇ ਬਸ ਆਪਣੀ ਚਲਾਉਣ ਦੀ ਖਾਤਰ ਕਦੇ ਵੀ ਦੋਹਾਂ ਨੂੰਹਾਂ ਦੀ ਆਪਸ ਵਿੱਚ ਬਣਨ ਨਹੀਂ ਦਿੱਤੀ। ਉਸ ਨੇ ਇੱਕ ਨੂੰ ਚੰਗਾ ਸਮਝਿਆ ਤੇ ਇੱਕ ਨੂੰ ਮਾੜਾ ਸਮਝਿਆ, ਪਰ ਮਾਂ ਨੇ ਕਦੇ ਵੀ ਇਹ ਨਾ ਸਮਝਿਆ ਕਿਸ ਤਰ੍ਹਾਂ ਦੋਹਾਂ ਨੂੰਹਾਂ ਦੇ ਵਿੱਚ ਫਰਕ ਕਰਨ ਦੇ ਨਾਲ ਪੁੱਤਾਂ ਦੇ ਵਿੱਚ ਵੀ ਫਰਕ ਪੈ ਜਾਂਦੇ ਹਨ ਤੇ ਕਿਤੇ ਨਾ ਕਿਤੇ ਪੁੱਤ ਮਾਂ ਤੋਂ ਹਮੇਸ਼ਾ ਲਈ ਦੂਰ ਹੋ ਜਾਂਦੇ ਹਨ, ਕਿਉਂਕਿ ਇਕੱਲੀ ਨੂੰਹ ਨੂੰ ਦੁਖੀ ਕਰਨ ਦੇ ਨਾਲ ਨਾਲ ਇਕੱਲੀ ਨੂੰਹ ਹੀ ਦੁਖੀ ਨਹੀਂ ਹੁੰਦੀ, ਨਾਲ ਉਸ ਦਾ ਘਰ ਵਾਲਾ, ਅੱਗੇ ਚੱਲ ਕੇ ਬੱਚੇ ਵੀ ਦੁਖੀ ਹੁੰਦੇ ਹਨ। ਜਦੋਂ ਅੱਗੇ ਚੱਲ ਕੇ ਬੱਚਿਆਂ ਦੇ ਨਾਲ ਫਰਕ ਹੁੰਦੇ ਹਨ ਤਾਂ ਉਦੋਂ ਘਰ ਦੇ ਵਿੱਚ ਵੰਡੀਆਂ ਪੈ ਜਾਂਦੀਆਂ ਹਨ। ਇਹ ਕਹਾਣੀ ਕਿਸੇ ਇੱਕ ਘਰ ਦੀ ਨਹੀਂ, ਇਹ ਕਹਾਣੀ ਬਹੁਤੇ ਘਰਾਂ ਦੀ ਕਹਾਣੀ ਹੈ, ਜਿਨ੍ਹਾਂ ਘਰਾਂ ਦੇ ਵਿੱਚ ਦੋ ਨੂੰਹਾਂ ਦੇ ਵਿੱਚ ਫਰਕ ਕੀਤਾ ਜਾਂਦਾ ਹੈ। ਇੱਕ ਨੂੰਹ ਨੂੰ ਚੰਗਾ ਸਮਝਿਆ ਜਾਂਦਾ ਹੈ ਤੇ ਦੂਸਰੀ ਨੂੰ ਮਾੜਾ ਸਮਝਿਆ ਜਾਂਦਾ ਹੈ ਤੇ ਅੱਗੇ ਚੱਲ ਕੇ ਇਸੇ ਕਾਰਨ ਹੀ ਘਰ ਦੇ ਵਿੱਚ ਦਰਾੜ ਪੈ ਜਾਂਦੀ ਹੈ। ਹੌਲੀ ਹੌਲੀ ਦਰਾੜ ਇੰਨੀ ਵੱਧ ਜਾਂਦੀ ਹੈ ਕਿ ਘਰ ਦੇ ਵਿੱਚ ਦੋਵੇਂ ਪੁੱਤਰ ਅਲੱਗ ਹੋ ਜਾਂਦੇ ਹਨ। ਇਸ ਦੇ ਲਈ ਜਿਵੇਂ ਤੁਸੀਂ ਆਪਣੇ ਪੁੱਤਾਂ ਨੂੰ ਬਰਾਬਰ ਸਮਝਦੇ ਹੋ, ਉਸੇ ਤਰ੍ਹਾਂ ਦੋਹੇ ਨੂੰਹਾਂ ਨੂੰ ਵੀ ਬਰਾਬਰ ਸਮਝਿਆ ਕਰੋ।